ਬਿੱਟੂ ਨੇ ਗਲਤੀਆਂ ਕੀਤੀਆਂ, ਬਿੱਟੂ ਨੇ 5 ਸਾਲਾਂ ਦੇ ਵਿੱਚ ਲੋਕਾਂ ਨੂੰ ਮਿਲੇ ਨਹੀਂ ਜਾ ਕੇ, ਤਾਂ ਉਹ ਸਰਵੇ ਦੇ ਵਿੱਚ ਹਾਰ ਰਹੇ ਸੀਗੇ, ਤਾਂ ਉਹਨਾਂ ਨੂੰ ਕਲੀਅਰ ਸੀਗਾ, ਤਾਂ ਉਹ ਟਿਕਟ ਦੀ ਭੁੱਖ ਦੇ ਮਾਰੇ ਬੀਜੇਪੀ ਚਲੇ ਗਏ। ਔਰ ਚੰਨੀ ਨੂੰ ਕਾਂਗਰਸ ਨੇ ਟਿਕਟ ਦੇਤੀ, ਕਹਿੰਦੇ ਉਸ ਤੋਂ ਬਾਅਦ ਚੌਧਰੀ ਪਰਿਵਾਰ ਨਾਰਾਜ਼ ਹੋ ਗਿਆ। ਤਾਂ ਕਰਮਜੀਤ ਚੌਧਰੀ ਦਾ ਕੋਈ ਬਿਆਨ ਨਹੀਂ ਆਇਆ ਕਿ ਉਹਨਾਂ ਨੇ ਕਿਉਂ ਬੀਜੇਪੀ ਜੁਆਇਨ ਕੀਤੀ ਆ। ਟਿਕਟ ਦੇ ਲਈ ਜਿਹੜੀਆਂ ਪਾਰਟੀਆਂ ਬਦਲ ਦਿੱਤੀਆਂ ਜਾਂਦੀਆਂ ਨੇ, ਹੁਣ ਜਿਵੇਂ ਚਰਚਾ ਚੱਲ ਰਹੀ ਸੀ ਕਿ ਰਵਨੀਤ ਬਿੱਟੂ ਨੂੰ ਸ਼ਾਇਦ ਐਤਕੀ ਕਾਂਗਰਸ ਜਿਹੜੀ ਟਿਕਟ ਨਾ ਦੇਵੇ ਲੁਧਿਆਣੇ ਤੋਂ, ਕਾਂਗਰਸ ਨੂੰ ਇੱਕ ਵੱਡਾ ਨੁਕਸਾਨ ਹੋਵੇਗਾ। ਹੁਣ ਚੌਧਰੀ ਪਰਿਵਾਰ ਦੀ ਵੋਟ ਆ, ਉਹ ਬੀਜੇਪੀ ਦੇ ਨਾਲ ਜੁੜ ਗਈ। ਸੇਵਾ ਤਾਂ ਨਾਮ ਦੀ ਹੀ ਹੈਗੀ ਆ, ਇਹ ਤਾਂ ਅਸਲ ਦੇ ਵਿੱਚ ਆਪਦੇ ਰਸੂਖ ਦੇ ਲਈ, ਆਪਦੀਆਂ ਸ਼ੋਹਰਤਾਂ ਦੇ ਲਈ, ਆਪਦੇ ਵਧੀਆ ਲਾਈਫ ਸਟਾਈਲ ਦੇ ਲਈ, ਆਪਣੇ ਰੁਤਬੇ ਦੇ ਲਈ ਇਹ ਸਾਰਾ ਕੁਝ ਕੀਤਾ ਜਾਂਦਾ ਨਹੀਂ।
ਰਾਜਦੀਪ, ਕਾਂਗਰਸ 'ਚ ਬੜੀ ਵੱਡੀ ਇੱਕ ਉਥਲ-ਪੁਥਲ ਦੇਖਣ ਨੂੰ ਮਿਲ ਰਹੀ ਹੈ। ਪਹਿਲਾਂ ਵੀ ਆਪਾਂ ਬੜੇ MLA ਜਾਂ ਵਿਧਾਇਕ ਦੇਖੇ ਨੇ ਜਿਹੜੇ BJP 'ਚ ਜਾਂ ਆਮ ਆਦਮੀ ਪਾਰਟੀ 'ਚ ਸ਼ਾਮਿਲ ਹੋਏ ਕਾਂਗਰਸ ਦੇ। ਹੁਣ ਇੱਕ ਨਵਾਂ ਚਿਹਰਾ ਸੰਤੋਖ ਚੌਧਰੀ ਦੇ ਜਿਹੜੇ ਪਰਿਵਾਰ ਨੇ, ਉਹਨਾਂ ਦੀ ਧਰਮ ਪਤਨੀ ਆ, ਉਹਨਾਂ ਦੇ BJP join ਕੀਤੀ ਹੈ।
ਬਿਲਕੁਲ ਜਗਪ੍ਰੀਤ, ਇਸ ਚੀਜ਼ ਦੇ ਨਾਲ ਜਿਹੜੇ ਸਿਆਸੀ ਸਮੀਕਰਨ ਬਦਲ ਰਹੇ ਨੇ। ਦੇਖੋ, ਜਲੰਧਰ ਜਿਹੜਾ ਚੌਧਰੀ ਪਰਿਵਾਰ ਦਾ ਗੜ੍ਹ ਮੰਨਿਆ ਜਾਂਦਾ ਸੀ, ਕਾਂਗਰਸ ਦਾ ਗੜ੍ਹ ਮੰਨਿਆ ਜਾਂਦਾ ਸੀ, ਜਦੋਂ ਰਾਹੁਲ ਗਾਂਧੀ ਭਾਰਤ ਜੋੜੋ ਯਾਤਰਾ ਕਰ ਰਹੇ ਹੁੰਦੇ ਆ ਤਾਂ ਉਹਨਾਂ ਦੀ ਯਾਤਰਾ ਦੇ ਦੌਰਾਨ ਹੀ ਸੰਤੋਖ ਚੌਧਰੀ ਨੂੰ ਹਾਰਟ ਅਟੈਕ ਹੁੰਦਾ, ਉਹਨਾਂ ਦੀ ਅਚਨਚੇਤ ਮੌਤ ਹੋ ਜਾਂਦੀ ਹੈ। ਹਾਲਾਂਕਿ ਉਸ ਤੋਂ ਬਾਅਦ ਜਿਮਨੀ ਚੋਣ ਹੁੰਦੀ ਆ, ਉਸ ਦੇ ਵਿੱਚ ਗਾਂਧੀ ਪਰਿਵਾਰ ਨੇ ਜਾਂ ਕਾਂਗਰਸ ਹਾਈ ਕਮਾਂਡ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਨੇ ਸੰਤੋਖ ਚੌਧਰੀ ਦੀ ਪਤਨੀ ਨੂੰ ਉਮੀਦਵਾਰ ਆਪਣਾ ਐਲਾਨਿਆ। ਜ਼ਰੂਰ ਉਹਦੇ ਵਿੱਚ ਜਿੱਤ ਤਾਂ ਨਹੀਂ ਮਿਲਦੀ, ਕਿਉਂਕਿ ਸੁਸ਼ੀਲ ਰਿੰਕੂ ਆਮ ਆਦਮੀ ਪਾਰਟੀ ਤੋਂ ਚੋਣ ਲੜ ਜਾਂਦੇ ਨੇ, ਪਹਿਲਾਂ ਕਾਂਗਰਸ ਹੁੰਦੇ ਨੇ, ਛੱਡ ਕੇ ਆਮ ਆਦਮੀ ਪਾਰਟੀ ਚਲੇ ਜਾਂਦੇ, ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਜਿਤਾਤਾ।
ਉਹ ਤਾਂ ਹੁਣ BJP 'ਚ ਫਿਰ ਦੁਬਾਰਾ ਚਲੇ ਗਏ।
ਇਹੀ ਚੀਜ਼ ਆ ਨਾ, ਦੇਖੋ ਸਮੀਕਰਨ ਕਿਉਂ ਬਦਲ ਰਹੇ ਨੇ। ਹੁਣ ਸੁਸ਼ੀਲ ਰਿੰਕੂ ਵੀ BJP ਚਲੇ ਜਾ ਚੁੱਕੇ ਨੇ ਤੇ ਜਿਹੜੇ ਕਰਮਜੀਤ ਕੌਰ ਚੌਧਰੀ ਨੇ ਉਹ ਵੀ BJP ਦੇ ਵਿੱਚ ਸ਼ਾਮਲ ਹੋ ਚੁੱਕੇ ਨੇ। ਹੁਣ ਸੁਸ਼ੀਲ ਰਿੰਕੂ ਦਾ ਵੀ ਵੋਟ ਬੈਂਕ ਹੈਗਾ ਜਲੰਧਰ ਦੇ ਵਿੱਚ ਤੇ ਚੌਧਰੀ ਪਰਿਵਾਰ ਦਾ ਤਾਂ ਸੀਗਾ ਹੀ ਸੀਗਾ। ਹੁਣ ਢਾਹ ਕਿਹਨੂੰ ਲੱਗਣੀ ਇਸ ਚੀਜ਼ ਦਾ ਨੁਕਸਾਨ ਹੋਣਾ ਕਾਂਗਰਸ ਨੇ ਜਿਹੜਾ ਆਪਣਾ ਉਮੀਦਵਾਰ ਐਲਾਨਿਆ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ, ਔਰ ਚੰਨੀ ਨੂੰ ਕਾਂਗਰਸ ਨੇ ਟਿਕਟ ਦੇਤੀ, ਕਹਿੰਦੇ ਉਸ ਤੋਂ ਬਾਅਦ ਚੌਧਰੀ ਪਰਿਵਾਰ ਨਾਰਾਜ਼ ਹੋ ਗਿਆ। ਜੇ ਕਾਂਗਰਸ ਚੌਧਰੀ ਪਰਿਵਾਰ ਨੂੰ ਟਿਕਟ ਦਿੰਦੀ ਤਾਂ ਉਹ BJP ਦੇ ਵਿੱਚ ਨਹੀਂ ਜਾਂਦੇ, ਇਸ ਤਰੀਕੇ ਦੀਆਂ ਚਰਚਾਵਾਂ ਚੱਲ ਰਹੀਆਂ ਨੇ। ਹਾਲਾਂਕਿ ਉਸ ਪਰਿਵਾਰ ਨੇ ਕੋਈ ਵੀ ਇਸ ਤਰੀਕੇ ਦਾ ਬਿਆਨ ਨਹੀਂ ਦਿੱਤਾ, ਕਰਮਜੀਤ ਚੌਧਰੀ ਦਾ ਕੋਈ ਬਿਆਨ ਨਹੀਂ ਆਇਆ ਕਿ ਉਹਨਾਂ ਨੇ ਕਿਉਂ BJP join ਕੀਤੀ ਆ, ਕਿ ਟਿਕਟ ਦੇ ਪਿੱਛੇ ਨਾਰਾਜ਼ਗੀ ਆ। ਪਰ ਇਹ ਸਾਫ਼ ਕਲੀਅਰ ਹੈ ਕਿ ਸਿਆਸਤ ਦੇ ਵਿੱਚ ਅਜਿਹਾ ਹੁੰਦਾ ਗਾ, ਟਿਕਟ ਦੇ ਲਈ ਜਿਹੜੀਆਂ ਪਾਰਟੀਆਂ ਬਦਲ ਦਿੱਤੀਆਂ ਜਾਂਦੀਆਂ ਨੇ। ਹੁਣ ਜਿਵੇਂ ਚਰਚਾ ਚੱਲ ਰਹੀ ਸੀ ਕਿ ਰਵਨੀਤ ਬਿੱਟੂ ਨੂੰ ਸ਼ਾਇਦ ਐਤਕੀ ਕਾਂਗਰਸ ਜਿਹੜੀ ਟਿਕਟ ਨਾ ਦੇਵੇ ਲੁਧਿਆਣੇ ਤੋਂ, ਇਸੇ ਕਰਕੇ ਉਹ ਭਾਜਪਾ 'ਚ ਚਲੇ ਗਏ। ਉਹਨਾਂ ਨੂੰ ਸਮੀਕਰਨ ਜਿਹੜੇ ਸਰਵੇ ਆ ਰਹੇ ਸੀ ਉਹਦੇ ਵਿੱਚ ਉਹ ਜਿੱਤਦੇ ਦਿਖਾਈ ਨਹੀਂ ਦੇ ਰਹੇ ਸੀ, ਕਿਉਂ ਭਾਜਪਾ ਨੇ ਵੀ ਬਾਅਦ 'ਚ, ਮਾਫ ਕਰਨਾ, ਕਾਂਗਰਸ ਦੇ ਵੀ ਲੀਡਰਾਂ ਨੇ ਬਾਅਦ 'ਚ ਬਿਆਨ ਦਿੱਤੇ ਨੇ ਕਿ ਭਾਈ ਅਸੀਂ ਦੇਖ ਰਹੇ ਸੀ ਜੋ ਬਿੱਟੂ ਨੇ ਗਲਤੀਆਂ ਕੀਤੀਆਂ, ਬਿੱਟੂ ਨੇ 5 ਸਾਲਾਂ ਦੇ ਵਿੱਚ ਲੋਕਾਂ ਨੂੰ ਮਿਲੇ ਨਹੀਂ ਜਾ ਕੇ, ਤਾਂ ਉਹ ਸਰਵੇ ਦੇ ਵਿੱਚ ਹਾਰ ਰਹੇ ਸੀਗੇ, ਤਾਂ ਉਹਨਾਂ ਨੂੰ ਕਲੀਅਰ ਸੀਗਾ, ਤਾਂ ਉਹ ਟਿਕਟ ਦੀ ਭੁੱਖ ਦੇ ਮਾਰੇ ਬੀਜੇਪੀ ਚਲੇ ਗਏ। ਇਹ ਅਕਸਰ ਜਿਹੜਾ ਲੀਡਰਾਂ ਦੇ ਵਿੱਚ ਹੁੰਦਾ ਗਾ, ਕੀਤਾ ਜਾਂਦਾ। ਪਰ ਇਸ ਚੀਜ਼ ਦੇ ਨਾਲ ਦੇਖੋ ਕਾਂਗਰਸ ਨੂੰ ਇੱਕ ਵੱਡਾ ਨੁਕਸਾਨ ਹੋਵੇਗਾ। ਹੁਣ ਚੌਧਰੀ ਪਰਿਵਾਰ ਦੀ ਵੋਟ ਆ, ਉਹ ਬੀਜੇਪੀ ਦੇ ਨਾਲ ਜੁੜ ਗਈ, ਜਿਹੜਾ ਸੁਸ਼ੀਲ ਰਿੰਕੂ ਦੀ ਵੋਟ ਆ ਉਹ ਬੀਜੇਪੀ ਦੇ ਨਾਲ ਜੁੜ ਗਈ, ਤਾਂ ਬੀਜੇਪੀ ਕਿਸੇ ਹੱਦ ਤੱਕ ਉੱਥੇ ਸਟਰੋਂਗ ਹੋ ਗਈ।
ਪਰ ਰਾਜਦੀਪ, ਇੱਕ ਗੱਲ ਮੈਂ ਬੜੀ ਉਹਦੇ ਤੇ ਕਰ ਰਿਹਾ ਵੀ ਕ੍ਰੈਡੀਬਿਲਟੀ ਕੀ ਹੈ ਲੀਡਰਸ ਦੀ? ਜੇ ਅੱਜ ਆਪਾਂ ਲੋਕਾਂ ਦੀ ਸੇਵਾ ਕਰਨ ਪਿੱਛੇ ਪਾਰਟੀਆਂ ਬਦਲ ਰਹੇ ਹਾਂ, ਮੇਨ ਰੀਜ਼ਨ ਤਾਂ ਇਹੀ ਹੋਇਆ ਨਾ ਵੀ ਤੁਸੀਂ ਟਿਕਟ ਲੈਣੀ ਹੈ, ਜਿੱਤਣਾ, ਲੋਕਾਂ ਦੀ ਸੇਵਾ ਕਰਨੀ ਹੈ। ਸੇਵਾ ਤਾਂ ਖੈਰ ਇੱਕ ਨਾਮ ਦਾ ਉਹ ਹੁੰਦਾ ਵੀ ਅਸੀਂ ਸੇਵਾ ਕਰਾਂਗੇ ਲੋਕਾਂ ਦੀ।
ਬਿਲਕੁਲ।
MP ਦੀ ਵੋਟਾਂ ਤਾਂ ਹੁੰਦੀਆਂ ਹੀ ਇੱਦਾਂ ਦੀਆਂ ਜਿਵੇਂ MP ਬਣਾ ਦਿਓ ਤੇ ਉਸ ਤੋਂ ਬਾਅਦ ਸਾਨੂੰ ਪੁੱਛਿਓ ਵੀ ਨਾ ਵੀ ਤੁਹਾਡਾ MP ਹੈ ਕਿੱਥੇ। ਸ਼ੁਰੂ ਤੋਂ ਹੀ ਇੱਦਾਂ ਦਾ ਹੁੰਦਾ।
ਪਰ ਮੈਨੂੰ ਇਹ ਲੱਗਦਾ ਯਾਰ, ਜਿਹਨੇ ਸੇਵਾ ਕਰਨੀ ਆ ਨਾ, ਉਹ ਬਿਨਾਂ ਕਿਸੇ ਅਹੁਦੇ ਤੋਂ, ਬਿਨਾਂ ਕੋਈ ਮੈਂਬਰ ਪਾਰਲੀਮੈਂਟ ਬਣੇ ਜਾਂ ਕੋਈ ਵਿਧਾਇਕ ਬਣੇ ਵੀ ਸੇਵਾ ਕੀਤੀ ਜਾ ਸਕਦੀ ਹੈ। ਜ਼ਰੂਰੀ ਨਹੀਂ ਹੈਗਾ ਇਹ ਸੇਵਾ। ਉਹ ਜਿਵੇਂ ਤੁਸੀਂ ਗੱਲ ਕੀਤੀ ਵੀ ਸੇਵਾ ਤਾਂ ਨਾਮ ਦੀ ਹੀ ਹੈਗੀ ਆ, ਇਹ ਤਾਂ ਅਸਲ ਦੇ ਵਿੱਚ ਆਪਦੇ ਰਸੂਕ ਦੇ ਲਈ, ਆਪਦੀਆਂ ਸ਼ੋਹਰਤਾਂ ਦੇ ਲਈ, ਆਪਦੇ ਵਧੀਆ ਲਾਈਫ ਸਟਾਈਲ ਦੇ ਲਈ, ਆਪਣੇ ਰੁਤਬੇ ਦੇ ਲਈ ਇਹ ਸਾਰਾ ਕੁਝ ਕੀਤਾ ਜਾਂਦਾ। ਨਹੀਂ ਕਿੱਡੀ ਗੱਲ ਸੀ ਜੇ ਕਾਂਗਰਸ ਨੇ ਟਿਕਟ, ਮੰਨ ਲਓ ਜੇ ਟਿਕਟ ਕਰਕੇ ਉਹ ਨਾਰਾਜ਼ ਹੋ ਕੇ ਗਏ ਆ, ਜੇ ਕਾਂਗਰਸ ਨੇ ਟਿਕਟ ਭਾਈ ਅੱਜ ਨਹੀਂ ਦਿੱਤੀ ਗਈ, ਕਾਂਗਰਸ ਨੂੰ ਲੱਗਦਾ ਹੋਣਾ ਕਿ ਨਹੀਂ ਰਸੂਕ ਹੈਗਾ, ਕਿਉਂਕਿ ਇੱਕ ਚੌਧਰੀ ਸੰਤੋਖ ਚੌਧਰੀ ਦਾ ਕੱਦ ਸੀ ਤੇ ਇੱਕ ਉਹਨਾਂ ਦੇ ਧਰਮ ਪਤਨੀ ਨੇ ਜਿਹੜੇ ਕਦੇ ਆਏ ਨਹੀਂ ਸਿਆਸਤ 'ਚ, ਅਚਾਨਕ ਲਿਆ ਕੇ ਉਹਨਾਂ ਨੂੰ ਉਹ ਕਰ ਦੇਣਾ, ਫਰਕ ਪੈਂਦਾ ਨਾ, ਕਿਉਂਕਿ ਪਾਰਟੀਆਂ ਬਹੁਤ ਕੁਝ ਦੇਖਦੀਆਂ। ਪਰ ਤੁਸੀਂ ਅੱਜ ਸਿਰਫ ਇੱਕ ਆਪਣੇ ਫਾਇਦੇ ਦੇ ਲਈ ਤੁਸੀਂ ਜਿਹੜਾ ਪਾਰਟੀ ਚੇਂਜ ਕਰ ਰਹੇ ਹੋ, ਇਹ ਇਕੱਲਾ ਇਸ ਪਰਿਵਾਰ ਦੀ ਗੱਲ ਨਹੀਂ, ਇਹ ਸਾਰੇ ਜਿਹੜੇ ਲੀਡਰਾਂ ਦੀ ਗੱਲ ਆ ਜਿਹੜੇ ਆਪਣੇ ਫਾਇਦਿਆਂ ਦੇ ਲਈ।
ਬਹੁਤ ਸਾਰੇ ਨੇ, ਸੁਨੀਲ ਜਾਖੜ ਹੈ, ਬਿੱਟੂ ਨੇ, ਆਪਣੇ ਆ ਚੌਧਰੀ ਸਾਹਿਬ ਹੋ ਗਏ, ਹੋਰ ਰਿੰਕੂ ਜੀ ਹੋ ਗਏ, ਹਨਾ, ਇੱਕ ਸ਼ੀਤਲ ਅੰਗੁਰਾਲ ਜੀ ਹੋ ਗਏ, ਬੜੇ ਨੇ, ਬਹੁਤ ਸਾਰੇ ਨਾਮ ਨੇ।
ਬਿਲਕੁਲ। ਬਿਲਕੁਲ।
ਨਾਮ ਥੋੜੇ ਪੈ ਜਾਣਗੇ ਜੇ ਆਪਾਂ ਇਸ ਟੌਪਿਕ ਦੇ ਉੱਤੇ ਹੋਰ ਗੱਲਾਂ ਕੀਤੀਆਂ। ਪਰ ਮੈਨੂੰ ਇਹ ਦੱਸੋ ਵੀ ਕ੍ਰੈਡੀਬਿਲਟੀ ਕੀ ਹੈ? ਲੋਕ ਕੱਲ ਨੂੰ ਤੁਸੀਂ ਫਿਰ ਲੋਕਾਂ ਦੇ ਵਿੱਚ ਜਾਣਾ, ਲੋਕਾਂ ਨੂੰ ਵਿਸ਼ਵਾਸ ਕਿਵੇਂ ਦਿਵਾਓਗੇ?
ਅਸਲ 'ਚ ਨਾ ਸਾਡੇ ਲੋਕਾਂ 'ਚ ਕਮੀਆਂ ਨੇ।
ਪਹਿਲਾਂ ਤੁਸੀਂ ਰਿੰਕੂ ਜੀ ਦੀ ਗੱਲ ਕਰ ਰਹੇ ਹਾਂ, ਪਹਿਲਾਂ ਤੁਸੀਂ ਕਾਂਗਰਸ 'ਚ ਹੁੰਦੇ ਹੋ, ਫਿਰ ਤੁਸੀਂ ਆਮ ਆਦਮੀ ਪਾਰਟੀ ਚਲੇ ਜਾਂਦੇ ਹੋ, ਠੀਕ ਹੈ।
ਬਿਲਕੁਲ।
ਉੱਥੋਂ ਤੁਹਾਨੂੰ ਲੋਕ ਫਿਰ ਜਿਤਾਉਂਦੇ ਨੇ ਵੀ ਯਾਰ ਕੋਈ ਗੱਲ ਨਹੀਂ, ਇੱਕ ਹੁੰਦਾ ਆਮ ਆਦਮੀ ਪਾਰਟੀ ਦੀ ਵੇਵ ਸੀਗੀ ਵੀ ਆਮ ਆਦਮੀ ਪਾਰਟੀ ਕੰਮ ਕਰੂਗੀ, ਉਹਨਾਂ ਨੇ ਨਹੀਂ ਕੀਤਾ ਜਾਂ ਤੁਹਾਨੂੰ ਕਰਨ ਨਹੀਂ ਦਿੱਤਾ ਗਿਆ, ਤੁਸੀਂ ਇੰਡੀਪੈਂਡੈਂਟ ਖੜੇ ਹੋ ਜਾਓ।
ਬਿਲਕੁਲ।
ਪਰ ਇਹ ਜਿਹੜੀਆਂ ਪਾਰਟੀਆਂ ਬਦਲਣੀਆਂ ਜਾ ਰਹੀਆਂ, ਮੈਨੂੰ ਇੱਕ ਗੱਲ ਦਾ ਬੜਾ ਦੁੱਖ ਲੱਗਦਾ ਕਈ ਵਾਰੀ ਕਿ ਯਾਰ ਲੀਡਰਸ ਦੀ ਕ੍ਰੈਡੀਬਿਲਟੀ ਕਿੱਥੇ ਹੈ?
ਦੇਖੋ ਇਹ
ਪੁਰਾਣੇ ਲੀਡਰ ਹੁੰਦੇ ਸੀਗੇ ਜਿਹੜੇ ਉਹ ਸਭ ਕੁਝ ਜਰ ਜਾਂਦੇ ਸੀ, ਪਰ ਉਹ ਟਿਕਟ ਨਹੀਂ ਮਿਲਦੀ ਸੀ। ਕਈਆਂ ਨੂੰ ਤਾਂ ਸਾਰੀ ਸਾਰੀ ਉਮਰ ਟਿਕਟ ਨਹੀਂ ਮਿਲੀ, ਪਰ ਉਹ ਕੰਮ ਤਾਂ ਕਰ ਰਹੇ ਆ ਨਾ ਪਾਰਟੀ ਲਈ।
ਬਿਲਕੁਲ।
ਪਰ ਜਦੋਂ ਤੁਸੀਂ ਇੱਦਾਂ ਦੀਆਂ ਗੱਲਾਂ ਕਰਦੇ ਹੋ, ਤੁਸੀਂ ਲੋਕਾਂ ਨੂੰ ਇੱਕ ਮੈਸੇਜ ਦੇ ਰਹੇ ਹੋ ਜਿੰਨੇ ਵੀ ਲੀਡਰ ਸਾਹਿਬਾਨ ਪਾਰਟੀਆਂ ਬਦਲ ਰਹੇ ਨੇ ਇਸ ਸਮੇਂ, ਚਾਹੇ ਉਹ ਟਿਕਟਾਂ ਕਰਕੇ ਹੋਣ, ਚਾਹੇ ਉਹ ਕਿਸੇ ਹੋਰ ਕਰਕੇ ਹੋਣ, ਆਪਾਂ ਆਪਣੇ ਆਪਣੇ ਕੰਮ 'ਚ ਵੇਖੋ ਵੀ ਆਪਦੀ ਸਕਿੱਲ ਡਿਵੈਲਪ ਕਰ ਲਓ।
ਜੀ।
ਜੇ ਤੁਸੀਂ ਤੁਹਾਨੂੰ ਸੈਲਰੀ ਤੁਹਾਡੇ ਮਨ ਮੁਤਾਬਿਕ ਨਹੀਂ ਮਿਲ ਰਹੀ ਤਾਂ ਤੁਸੀਂ ਆਪਦੀ ਸਕਿੱਲ ਡਿਵੈਲਪ ਕਰ ਲਓ।
ਹੂੰ। ਬਿਲਕੁਲ।
ਉੱਦਾਂ ਹੀ ਪੋਲੀਟਿਕਸ ਦੇ ਵਿੱਚ ਹੈ, ਤੁਸੀਂ ਆਪਣਾ ਕੱਦ ਉੱਚਾ ਕਰੋ ਨਾ, ਤੁਸੀਂ ਕੰਮ ਕਰਾ ਕੇ ਲੋਕਾਂ ਦੇ ਵਿੱਚ ਵਿਚਰ ਕੇ ਤੁਸੀਂ ਉਹਨਾਂ ਦੇ ਕੰਮ ਕਰਾ ਕੇ ਤੁਸੀਂ ਆਪਦਾ ਕੱਦ ਉੱਚਾ ਕਰ ਲਓ।
ਹੂੰ। ਜੀ।
ਵੀ ਤੁਹਾਨੂੰ ਪਾਰਟੀ ਜੇ ਟਿਕਟ ਨਹੀਂ ਦੇਊਗੇ ਤਾਂ ਲੋਕ ਹੀ ਵਿਰੋਧ ਕਰਦੇ ਨੇ ਉਹਨਾਂ ਦਾ, ਪਾਰਟੀ ਵਰਕਰ ਵਿਰੋਧ ਕਰਦੇ ਨੇ ਵੀ ਨਹੀਂ ਇਹ ਸਾਡਾ ਲੀਡਰ ਹੈ, ਇਹਨੂੰ ਟਿਕਟ ਮਿਲਣੀ ਚਾਹੀਦੀ।
ਹੂੰ। ਬਿਲਕੁਲ। ਗੱਲ ਤਾਂ ਉਹੀ ਹੈ ਨਾ, ਦੇਖੋ ਜਦੋਂ ਸਰਵਿਆਂ ਦੇ ਵਿੱਚ ਤੁਹਾਡੇ ਸਰਵੇ ਫੇਲ ਨਿਕਲ ਜਾਂਦੇ ਆ, ਲੋਕ ਤੁਹਾਨੂੰ ਪਸੰਦ ਨਹੀਂ ਕਰਦੇ, ਫਿਰ ਪਾਰਟੀ ਭਾਈ ਤੁਹਾਨੂੰ ਟਿਕਟ ਕਿਵੇਂ ਦੇਵੇ? ਪਾਰਟੀ ਨੇ ਵੀ ਦੇਖਣਾ ਨਾ ਕੁਝ ਆਪਦਾ। ਤੁਸੀਂ ਕੰਮ ਕਰੋ, ਲੋਕਾਂ 'ਚ ਵਿਚਰੋ, ਲੋਕਾਂ ਦੇ ਵਿੱਚ ਆਪਣਾ ਕੱਦ ਉੱਚਾ ਕਰੋ ਕਿ ਲੋਕ ਸਰਵੇ ਹੋਵੇ, ਲੋਕ ਮੰਗ ਰੱਖਣ ਯਾਰ ਜੇ ਸਾਡਾ ਉਮੀਦਵਾਰ ਹੋਊਗਾ, ਸਾਡਾ ਉਮੀਦਵਾਰ ਇਹ ਹੋਊਗਾ, ਹੋਰ ਕੋਈ ਨਹੀਂ ਹੋਊਗਾ। ਪਾਰਟੀ ਕਿਵੇਂ ਨਹੀਂ ਤੁਹਾਨੂੰ ਟਿਕਟ ਦੇਵੇਗੀ?
ਫਿਰ ਬਿਆਨਾਂ ਤੇ ਰਾਜਦੀਪ ਮੈਂ ਬੜਾ ਹੈਰਾਨ ਹੁੰਨਾ ਕਈ ਵਾਰ।
ਹੂੰ।
ਮੰਨ ਲਓ ਜਿਹੜੇ ਲੀਡਰ ਸਾਹਿਬਾਨਾਂ ਨੇ ਚੇਂਜ ਕਰ ਲਿਆ ਤਾਂ ਜਿਹੜੇ ਮੰਨ ਲਓ ਤੁਹਾਡੀ ਪੁਰਾਣੀ ਪਾਰਟੀ ਦੇ ਲੀਡਰ ਨੇ, ਉਹ ਤੁਹਾਨੂੰ ਨਿੰਦਣ ਲੱਗ ਜਾਂਦੇ ਨੇ ਵੀ ਇਹਨਾਂ ਦਾ ਤਾਂ ਜੀ ਇਹਨਾਂ ਨੇ ਆਪਦਾ ਨੁਕਸਾਨ ਕੀਤਾ ਜਾਂ ਜੋ ਵੀ ਕੀਤਾ।
ਹੂੰ।
ਉੱਧਰੋਂ ਉਹਨਾਂ ਦੇ ਬੇਟੇ ਨੇ ਸ਼ਕੂਨੀ ਕਹਿਤਾ ਚੰਨੀ ਸਾਹਿਬ ਨੂੰ ਵੀ ਇਹ ਤਾਂ ਉੱਤੋਂ ਕੁਛ ਹੋਰ ਹੈ ਅਤੇ ਅੰਦਰੋਂ ਕੁਛ ਹੋਰ ਨੇ।
ਹੂੰ।
ਇਹ ਬਿਆਨ ਜਿਹੜੇ ਨੇ ਇਹ ਤੁਹਾਨੂੰ ਹੀ ਢਾਹ ਲਾਉਂਦੇ ਨੇ। ਇਸ ਚੀਜ਼ਾਂ ਨੂੰ ਜੇ ਤੁਸੀਂ ਸਿਆਸੀ ਕਹਿ ਦਿਓ ਵੀ ਮੀਡੀਆ ਦਾ ਕੰਮ ਹੈ ਦਿਖਾਉਣਾ, ਮੀਡੀਆ ਤਾਂ ਦਿਖਾ ਦੂਗਾ, ਪਰ ਜਿਹੜੇ ਆਪਸਰੀ 'ਚ ਮਤਭੇਦ ਤੁਹਾਡੇ ਵਧਣੇ ਨੇ।
ਹੂੰ।
ਅੱਜ ਇਹ ਹਾਲਾਤ ਨੇ ਵੀ ਜੇ ਹਿੰਦੁਸਤਾਨ ਦੇ ਵਿੱਚ 150 ਲੀਡਰਾਂ 'ਤੇ ਈਡੀ ਦੀ ਰੇਡ ਪਈ ਹੈ ਤਾਂ ਉਹ ਕਿਤੇ ਨਾ ਕਿਤੇ ਆਪਸਰੀ ਉਹਦਾ ਨਤੀਜਾ ਹੈ ਵੀ ਜਿਨ੍ਹਾਂ ਦੇ ਆਪਸਰੀ 'ਤੇ ਇੱਕ ਦੂਜੇ 'ਤੇ ਲੀਡਰ ਲੱਗਦੇ ਸੀ।
ਬਿਲਕੁਲ। ਬਿਲਕੁਲ, ਜਦੋਂ ਸਾਨੂੰ ਕੋਈ ਛੱਡ ਕੇ ਚਲਾ ਜਾਂਦਾ, ਅਸੀਂ ਉਹਦੇ ਭੇਤ ਖੋਲ੍ਹਣ ਲੱਗ ਜਾਂਦੇ ਹਾਂ, ਅਸੀਂ ਆਪਦੇ ਗੁੱਸਿਆਂ ਦੇ ਵਿੱਚ ਉਹਨੂੰ ਕਰਨ ਲੱਗ ਜਾਂਦੇ ਹਾਂ।
ਜੀ ਜੀ
ਅਕਸਰ ਇਹ ਸਾਡੇ ਵੀ ਹੁੰਦਾ ਗਾ, ਇਕੱਲਾ ਸਿਆਸਤ ਦੇ ਵਿੱਚ ਨਹੀਂ, ਆਮ ਇਨਸਾਨਾਂ ਦੀ ਵੀ ਫਿਤਰਤ ਇਹੀ ਹੈ, ਜਦੋਂ ਆਪਣੇ ਨਾਲ ਕੋਈ ਟੁੱਟ ਕੇ ਜਾਂਦਾ, ਉਹ ਬਾਹਰ ਜਾ ਕੇ ਬਾਅਦ 'ਚ ਨਿੰਦਣਾ ਸ਼ੁਰੂ ਕਰ ਦਿੰਦਾ, ਯਾਰ ਇਹ ਤਾਂ ਆਏਂ ਸੀ, ਇਹ ਤਾਂ ਇਹ ਸੀ, ਇਹ ਸੀ। ਇਹ ਨੁਕਸਾਨਦਾਇਕ ਤਾਂ ਕਿਤੇ ਨਾ ਕਿਤੇ ਚੀਜ਼ਾਂ ਹੈਗੀਆਂ, ਪਰ ਇਹਦੇ ਵਿੱਚ ਯਾਰ ਵੱਡਾ ਨੁਕਸਾਨ ਤਾਂ ਲੋਕਾਂ ਦਾ ਹੋ ਰਿਹਾ ਨਾ। ਉਹ ਲੋਕ ਜਿਹੜੇ ਤੁਹਾਨੂੰ ਭਰੋਸਾ ਕਰਕੇ ਲੈ ਕੇ ਆਉਂਦੇ ਆ, ਜਿਹੜੇ ਆਪਣਾ ਉਹਨਾਂ ਕੋਲ, ਲੋਕਾਂ ਕੋਲ ਇੱਕੋ ਇੱਕ ਆਪਦਾ ਜਿਹੜਾ ਵੋਟ ਦਾ ਅਧਿਕਾਰ ਆ, ਉਹ ਤੁਹਾਨੂੰ ਆਪਣੀ ਵੋਟ ਦਿੰਦੇ ਆ ਕਿ ਭਾਈ ਇਹ ਬੰਦਾ ਜਾ ਕੇ ਇਮਾਨਦਾਰ ਬੰਦਾ ਆਪਦੇ ਕਾਇਮ ਰਹੂਗਾ, ਵਫਾਦਾਰੀ ਕਰੂਗਾ ਆਪਦੀ ਪਾਰਟੀ ਦੇ ਨਾਲ, ਲੋਕਾਂ ਦੇ ਨਾਲ, ਕਿਉਂਕਿ ਲੋਕ ਭਰੋਸਾ ਜਤਾਉਂਦੇ ਆ। ਦੇਖੋ ਸਭ ਤੋਂ ਵੱਡੀ ਗੱਲ ਹੁੰਦੀ ਆ ਕਿ ਮੈਨੂੰ ਲੱਗਦਾ ਵੀ ਜ਼ਿਆਦਾਤਰ ਜਿਹੜੀ ਵੋਟ ਉਹ ਪਾਰਟੀ ਦੇ ਮੂੰਹ ਨੂੰ ਪੈਂਦੀ ਆ, ਕੈਂਡੀਡੇਟ ਦੇ ਮੂੰਹ ਨੂੰ ਘੱਟ ਵੋਟ ਪੈਂਦੀ ਆ। ਲੋਕ ਵਿਸ਼ਵਾਸ ਜਤਾਉਂਦੇ ਆ ਯਾਰ ਵੀ ਇਹ ਪਾਰਟੀ ਦਾ ਕੈਂਡੀਡੇਟ ਆ, ਤੇ ਤੁਸੀਂ ਉਹਨਾਂ ਦਾ ਜਿਹੜਾ ਵਿਸ਼ਵਾਸ ਤੋੜਦੇ ਹੋ, ਉਹਨਾਂ ਦੇ ਨਾਲ ਧੋਖਾ ਕਰਦੇ ਹੋ, ਫਿਰ ਤੁਸੀਂ ਬਾਅਦ 'ਚ ਫੇਰ ਆ ਕੇ ਉਹੀ ਚੀਜ਼ਾਂ, ਉਹ ਤਾਂ ਜੀ ਮਾੜੇ ਸੀ, ਸਾਨੂੰ ਕੰਮ ਨਹੀਂ ਕਰਨ ਦਿੱਤਾ ਜੀ, ਮੈਨੂੰ ਇੱਕ ਮੌਕਾ ਹੋਰ ਦੇ ਦਿਓ।
ਆ ਹੁਣ ਹੰਸਰਾਜ ਹੰਸ ਜੀ ਫਰੀਦਕੋਟ ਦੇ ਵਿੱਚ ਲੱਗੇ ਪਏ ਨੇ, ਉਹ ਕਹਿੰਦੇ ਨੇ ਜੀ ਮੈਂ ਆਖੇ ਚੋਣਾਂ ਵੇਲੇ ਜਦੋਂ ਖੇਤੀ ਕਾਨੂੰਨ ਬਣੇ ਮੇਰੇ ਹੱਥ 'ਚ ਪਾਵਰ ਨਹੀਂ ਸੀ, ਮੈਂ ਕਰ ਕੁਛ ਨਹੀਂ ਸਕਦਾ ਸੀਗਾ, ਮੈਨੂੰ ਇੱਕ ਮੌਕਾ ਹੋਰ ਦੇ ਦਿਓ ਫਰੀਦਕੋਟ ਵਾਲਿਓ, ਮੈਂ ਪੰਜਾਬ ਦੀ ਗੱਲ ਕਰਾਂਗਾ, ਮੈਂ ਪੰਜਾਬ ਲਈ ਉਹ ਕਰਾਂਗਾ। ਭਾਈ ਤੂੰ ਐਮਪੀ ਤਾਂ ਸੀ ਨਾ, ਤੂੰ ਐਮਪੀਸ਼ਿਪ ਤੋਂ ਦਿੰਦਾ ਅਸਤੀਫਾ, ਉਦੋਂ ਬੀਜੇਪੀ ਛੱਡ ਕੇ ਆਉਂਦਾ ਵੀ ਮੈਂ ਤਾਂ ਜੀ ਚੱਲਿਆ ਛੱਡ ਕੇ, ਮੇਰੇ ਲਈ ਪੰਜਾਬ ਪਹਿਲਾਂ ਰੱਖਦਾ, ਪੰਜਾਬ ਦਾ ਕਿਸਾਨ ਅੱਜ ਬਾਰਡਰਾਂ 'ਤੇ ਬੈਠਾ, ਮੈਂ ਨਹੀਂ ਤੁਹਾਡਾ ਐਮਪੀ ਰਹਿਣਾ, ਮੈਨੂੰ ਨਹੀਂ ਚਾਹੀਦੀ ਐਮਪੀ ਸ਼ੋਹਰਤ ਤੁਹਾਡੀ, ਆਹ ਛੱਡੀ ਪਾਰਟੀ, ਆਹ ਛੱਡੀ ਮੈਂਬਰ ਪਾਰਲੀਮੈਂਟ, ਦਿੰਦੇ ਅਸਤੀਫਾ। ਮੁੜ ਕੇ ਤੁਸੀਂ ਇਹ ਕਹਿ ਦਿੰਦੇ ਹੋ ਸਾਡੇ ਕੋਲ ਤਾਂ ਪਾਵਰ ਨਹੀਂ ਸੀ।
ਬਹੁਤ ਸਾਰੇ ਨੇ, ਬਹੁਤ ਸਾਰੇ ਨੇ। ਅੱਜ ਹਰਿਆਣੇ 'ਚ ਇਹ ਹਾਲਾਤ ਬਣੇ ਹੈ ਕਿ ਲੀਡਰਸ, ਆਪਾਂ ਸਰਸੇ ਦੀ ਵੀਡੀਓ ਦੇਖ ਰਹੇ ਸੀਗੇ ਪਿੱਛੇ ਜੇ, ਬੀਜੇਪੀ ਲੀਡਰ ਦੇ ਗੱਡੀ ਤੱਕ ਭੰਨ ਦਿੱਤੀ ਕਿਸਾਨਾਂ ਨੇ। ਤਾਂ ਜੋ ਉਹਨਾਂ ਨਾਲ ਉੱਥੇ ਵਾਪਰਿਆ ਉਹ ਕਰ ਰਹੇ ਨੇ।
ਦੇਖੋ ਤਾਂ ਹੱਥ ਨੂੰ ਹੱਥ ਆ ਨਾ, ਤੁਸੀਂ ਜੋ ਬੀਜੋਗੇ ਵੱਢੋਗੇ।
ਪਰ ਮੈਂ ਇਹ ਚੀਜ਼ ਦੇਖ ਕੇ ਹੈਰਾਨ ਆ ਵੀ ਜਿਸ ਤਰੀਕੇ ਨਾਲ ਐਡੇ ਐਡੇ ਵੱਡੇ ਕੱਦ ਦੇ ਲੀਡਰ ਇਸ ਤਰ੍ਹਾਂ ਪਾਰਟੀਆਂ ਬਦਲ ਰਹੇ ਨੇ ਕਿ ਪੋਲਿਟਿਕਸ ਕੋਈ, ਮੈਨੂੰ ਲੱਗਦਾ ਵੀ ਪੋਲਿਟਿਕਸ ਵਾਕਈ ਖਤਰੇ 'ਚ ਹੈ।
ਬਿਲਕੁਲ।
ਜਿਸ ਤਰੀਕੇ ਨਾਲ ਲੋਕ ਆਪਦੇ ਪ੍ਰਤੀ ਸੋਚਣ ਲੱਗ ਗਏ, ਲੀਡਰ ਤਾਂ ਇੱਕ ਜਿਹਨੂੰ ਕਹਿ ਦਿੰਦੇ ਨੇ ਉਹਨੇ ਤਾਂ ਕਦੇ ਆਪਦੇ ਬਾਰੇ ਸੋਚਣਾ ਹੀ ਨਹੀਂ ਹੁੰਦਾ, ਉਹਨਾਂ ਨੇ ਤਾਂ ਲੋਕਾਂ ਦੇ ਪ੍ਰਤੀ ਸੋਚਣਾ ਹੁੰਦਾ। ਜੇ ਟਿਕਟਾਂ ਪਿੱਛੇ ਆਪਾਂ ਲੜਨ ਲੱਗ ਗਏ ਵੀ ਮੈਨੂੰ ਟਿਕਟ ਨਹੀਂ ਦਿੱਤੀ, ਮੈਂ ਬਣਨਾ ਸੀਗਾ, ਮੇਰੀ ਵੀ ਇੱਛਾ ਸੀਗੀ ਪਾਰਟੀ 'ਚ ਮੈਂ, ਇਹਦਾ ਮਤਲਬ ਤੁਸੀਂ ਤਾਂ ਫਿਰ ਲੋਕ ਸੇਵਾ ਤਾਂ ਹੈ ਹੀ ਨਹੀਂ ਤੁਹਾਡੇ ਅੰਦਰ।
ਬਿਲਕੁਲ।
ਸਿੱਧੀ ਸਿੱਧੀ ਗੱਲ ਤਾਂ ਇਹੀ ਹੋਈ ਨਾ। ਨਾਲੇ ਕਰ ਵੀ ਲਿੱਤੀ, ਚਲੋ ਕੋਈ ਇਸ਼ੂ ਵਾਲੀ ਗੱਲ ਨਹੀਂ, ਤੁਸੀਂ ਕਰ ਲਈ, ਤੁਹਾਨੂੰ ਨਹੀਂ ਪਾਰਟੀ ਸੂਟ ਕੀਤੀ, ਤੁਹਾਨੂੰ ਜੇ ਤੁਸੀਂ ਉੱਥੋਂ ਦੇ ਵਿਧਾਇਕ ਹੋ, ਪ੍ਰੈਜ਼ੈਂਟ ਵਿਧਾਇਕ ਹੋ ਤੁਸੀਂ ਉੱਥੋਂ ਦੇ, ਜੇ ਤੁਹਾਨੂੰ ਨਹੀਂ ਸੂਟ ਕੀਤੀ ਉਹ ਚੀਜ਼ਾਂ, ਤਾਂ ਤੁਸੀਂ ਕਿਸੇ ਹੋਰ ਤਰੀਕੇ ਨਾਲ ਵੀ ਪਾਰਟੀ ਨਾਲ ਰੋਸ ਕਰ ਸਕਦੇ ਸੀ।
ਬਿਲਕੁਲ।
ਤੁਸੀਂ ਚੇਂਜ ਕਰ ਲਈ, ਉੱਧਰੋਂ ਉਹ ਤੋਂ ਬਾਅਦ ਫਿਰ ਬਿਆਨਬਾਜ਼ੀਆਂ।
ਹੁਣ ਤੁਸੀਂ ਜਾਣਦੇ ਹੋ ਅੰਮ੍ਰਿਤਸਰ ਤੋਂ ਵਿਧਾਇਕ ਨੇ ਕੁੰਵਰ ਵਿਜੇ ਪ੍ਰਤਾਪ, ਹੁਣ ਉਹਨਾਂ ਦੇ ਉਹ ਪਾਰਟੀ ਦੀਆਂ ਬਹੁਤ ਸਾਰੀਆਂ ਨੀਤੀਆਂ ਦੇ ਨਾਲ, ਕੰਮਾਂ ਕਾਰਾਂ ਦੇ ਨਾਲ ਸਹਿਮਤ ਨਹੀਂ ਹੁੰਦੇਗੇ, ਉਹ ਹਮੇਸ਼ਾ ਬੋਲਦੇ ਨੇ, ਪਰ ਉਹ ਪਾਰਟੀ ਤਾਂ ਨਹੀਂ ਨਾ ਛੱਡ ਕੇ ਗਏ, ਬੈਠੇ ਤਾਂ ਉੱਥੇ ਨੇ।
ਜੀ ਜੀ।
ਉਹ ਕਹਿੰਦੇ ਮੈਂ ਜਿਹਦੇ ਤੋਂ ਜਿੱਤਿਆ ਸੀਗਾ, ਜਿਹੜੇ ਨਿਸ਼ਾਨ ਥੱਲੇ ਚੋਣ ਲੜਿਆ ਸੀ, ਲੋਕਾਂ ਨੇ ਭਰੋਸਾ ਕਰਕੇ ਮੈਨੂੰ ਵੋਟ ਪਾਈ ਸੀ, ਉਹ ਅੱਜ ਵੀ ਉੱਥੇ ਕਾਇਮ ਨੇ। ਜੇ ਕੁਝ ਗਲਤ ਹੋ ਰਿਹਾ ਆਪਦੀ ਪਾਰਟੀ ਦੇ ਵਿਰੁੱਧ ਵਿਰੋਧ ਕਰਦੇ ਆ, ਬੋਲਦੇ ਆ, ਪਰ ਅੱਜ ਉਹ ਵੀ ਚਾਹੁੰਦੇ ਸੀਗੇ, ਉਹ ਵੀ ਪਾਰਟੀ ਛੱਡ ਸਕਦੇ ਸੀ, ਉਹਨਾਂ ਨੂੰ ਕਿਹੜਾ ਆਫਰਾਂ ਨਹੀਂ ਆਈਆਂ ਹੋਣਗੀਆਂ।
ਤਾਂ ਇਹ ਲੋਕਾਂ ਨੂੰ ਵੀ ਇਹ ਚੀਜ਼ ਸਮਝਣੀ ਪੈਣੀ ਹੈ ਕਿ ਬੰਦੇ ਦੇ ਕਿਰਦਾਰ ਨੂੰ, ਬੰਦੇ ਦੀ ਜਿਹੜੀ ਕੰਮ ਕਰਨ ਦੀ ਕੈਪੇਬਿਲਿਟੀ ਹੈ ਜਾਂ ਬੰਦਾ ਕਿੰਨਾ ਕੁ ਤੁਹਾਡੇ ਪ੍ਰਤੀ ਲਾਇਲ ਹੈ, ਹੈ ਨਾ, ਵੀ ਇੱਕ ਤੁਹਾਡੇ ਸੂਬੇ ਦੀ ਗੱਲ ਚੱਕਣ ਵਾਲਾ ਵੀ ਹੋਵੇ, ਇਹ ਨਾ ਹੋਵੇ ਕਿ ਠੀਕ ਹੈ ਜੀ ਚੋਣ ਜਿੱਤੇ ਆਪਦੇ 25-30 ਜਿਹੜੇ ਗਾਰਡ ਰੱਖੇ ਹੁੰਦੇ ਨੇ ਜਾਂ 10-15 ਜਿਹੜੇ ਗਾਰਡ ਹੈ, ਇੱਕ ਅੱਗੇ ਬੱਤੀ ਵਾਲੀ ਗੱਡੀ, ਇੱਕ ਪਿੱਛੇ ਬੱਤੀ ਵਾਲੀ ਗੱਡੀ, ਐਮਪੀ ਸਾਹਿਬ ਜਾ ਰਹੇ ਨੇ, ਐਮਪੀ ਸਾਹਿਬ ਆ ਰਹੇ ਨੇ।
ਜੀ। ਅਸਲ 'ਚ ਮੇਨ ਰਹਿ ਹੀ ਹੁਣ ਜੱਗੀ ਜੀ ਇਹ ਗਿਆ, ਲੀਡਰਾਂ ਨੂੰ ਕੀ ਆ ਵੀ ਸਾਡੇ ਆਦਤ ਪੈ ਗਈ ਇਹਨਾਂ ਨੂੰ, ਹੁਣ ਇਹ ਇਕੱਲੇ ਤੁਰ ਨਹੀਂ ਨਾ ਸਕਦੇ। ਜਿਹੜੇ ਭਾਜਪਾ ਦੇ ਵਿੱਚ ਅੱਜ ਜਾ ਰਹੇ ਆ ਉਹਨਾਂ ਨੂੰ ਪਤਾ ਵੀ ਯਾਰ ਜੇ ਹਾਰ ਵੀ ਗਏ ਨਾ, ਆਹ ਬੋਡੀਗਾਰਡ ਤਾਂ ਰਹਿਣਗੇ ਨਾ, ਗੱਡੀ ਤਾਂ ਰਹੂਗੀ ਨਾ।
ਬੋਡੀਗਾਰਡ ਦੀ ਰਾਜਦੀਪ, ਮੈਨੂੰ ਇਹ ਲੱਗਦਾ ਵੀ ਜਿਸ ਉਹਦੇ 'ਤੇ ਆਮ ਆਦਮੀ ਪਾਰਟੀ ਆਈ ਸੀ, ਹੈ ਨਾ, ਵੀ ਇੰਨੀਆਂ ਇੰਨੀਆਂ ਗੱਡੀਆਂ, ਇੰਨੀਆਂ ਇੰਨੀਆਂ ਉਹ, ਚਲੋ ਪ੍ਰੋਟੋਕੋਲ ਹੈ, ਹਰ ਇੱਕ ਸੀਐਮ ਦਾ ਅਲੱਗ ਪ੍ਰੋਟੋਕੋਲ ਹੈ।
ਹੂੰ
ਅਤੇ ਉਹਦਾ ਮੈਨੂੰ ਨਹੀਂ ਲੱਗਦਾ ਵੀ ਜਿਹੜਾ ਸਹੀ ਲੀਡਰ ਹੋਊਗਾ ਉਹਨੂੰ ਸਿਰਫ ਇੱਕ ਜਾਂ ਦੋ ਜਾਂ ਮੈਕਸੀਮਮ ਪੰਜ ਗਾਰਡ ਤੋਂ ਵੱਧ ਲੋੜ ਵੀ ਪੈਂਦੀ ਹੋਊਗੀ। ਇੰਨੀਆਂ ਇੰਨੀਆਂ ਲਾਮ ਲਸ਼ਕਰ ਗੱਡੀਆਂ ਲੈ ਕੇ ਤੁਸੀਂ ਕੀ ਸਾਬਤ ਕਰਨਾ ਚਾਹੁੰਦੇ ਹੋ?
ਬਿਲਕੁਲ ਉਹੀ ਚੀਜ਼ ਆ ਨਾ ਜੀ।
ਪਰ ਮੈਨੂੰ ਇਹ ਬੜਾ ਕਈ ਵਾਰੀ ਦੁੱਖ ਲੱਗਦਾ ਇਹਨਾਂ ਚੀਜ਼ਾਂ 'ਤੇ ਵੇਖ ਕੇ ਵੀ ਇਹ ਵੇਸਟੇਜ ਆਫ ਮਨੀ।
ਹੂੰ
ਤੁਸੀਂ ਜਿਸ ਉਹਦੇ 'ਤੇ ਚੋਣ ਲੜਿਆ ਸੀਗਾ, ਹੁਣ ਅੱਜ ਬੀਜੇਪੀ ਹੈ, ਬੀਜੇਪੀ ਨੇ ਬੜੀਆਂ ਸਾਰੀਆਂ ਜੀ ਇਹੋ ਜਿਹੀਆਂ ਗੱਲਾਂ 'ਤੇ ਚੋਣ ਲੜੇ ਸੀਗੇ ਜਿਹੜੀਆਂ ਉਹਨਾਂ ਨੇ ਨਹੀਂ ਪੂਰੀਆਂ ਕੀਤੀਆਂ।
ਬਿਲਕੁਲ
ਤਾਂ ਲੋਕਾਂ ਨੂੰ ਵੀ ਵੋਟ ਪਾਉਣ ਤੋਂ ਪਹਿਲਾਂ ਇਹ ਚੀਜ਼ ਸੋਚਣੀ ਪੈਣੀ ਹੈ ਵੀ ਉਹ ਕਿਸ ਪਾਰਟੀ ਤੋਂ ਬਿਲੋਂਗ ਕਰਦਾ, ਤਾਂ ਕਿ ਕੱਲ੍ਹ ਨੂੰ ਉਹਨੇ ਜਾ ਕੇ ਪ੍ਰਧਾਨ ਮੰਤਰੀ ਚੁਣਨਾ ਤੁਹਾਡਾ, ਅਤੇ ਉਹ ਉਸ ਤਰੀਕੇ ਨਾਲ, ਉਸ ਤਰੀਕੇ ਦਾ ਬੰਦਾ ਹੋਵੇ ਜਿਹੜਾ ਸੋਚ ਸਮਝ ਕੇ ਚੁਣੇ।
ਜੀ। ਹੂੰ ਹੂੰ
ਕਿਉਂਕਿ ਅੱਜ ਕੱਲ੍ਹ ਤਾਂ ਇਹੀ ਹੈ ਨਾ ਵੀ ਆਹ NDA ਵਾਲਾ ਹੋ ਗਿਆ ਅਤੇ ਆਹ ਇੰਡੀਆ ਅਲਾਇੰਸ ਵਾਲੇ ਹੋ ਗਏ, ਅਤੇ ਜੇ NDA ਨੂੰ ਵੋਟ ਪਾਤੀ ਤਾਂ ਮੋਦੀ ਆ ਜਾਣਗੇ, ਜੇ ਇੰਡੀਆ ਅਲਾਇੰਸ ਨੂੰ ਪਾਤੀ ਤਾਂ ਦੇਖੀ ਜਾਊਗੀ ਕੌਣ ਆਉਂਦਾ।
ਹੂੰ ਹੂੰ
ਨਹੀਂ, ਪਹਿਲਾਂ ਇਹ ਚੀਜ਼ਾਂ ਤੁਹਾਡੇ ਦਿਮਾਗ 'ਚ ਲੋਕਾਂ ਨੂੰ ਸਵਾਲ ਕਰਨੇ ਪੈਣੇ ਨੇ।
ਬਿਲਕੁਲ।
ਅੱਜ ਜੇ BJP ਨੂੰ ਹਰਿਆਣੇ 'ਚ ਸਵਾਲ ਹੋ ਰਿਹਾ, ਪੰਜਾਬ 'ਚ ਸਵਾਲ ਹੋ ਰਿਹਾ, ਹਰ ਸਟੇਟਾਂ 'ਚ BJP ਨੂੰ ਸਵਾਲ ਹੋ ਰਿਹਾ, ਆਪਾਂ ਰੀਲਾਂ ਦੇਖਦੇ ਹੀ ਹਾਂ, ਹਰ ਸਟੇਟ 'ਚ BJP ਨੂੰ ਸਵਾਲ ਹੋ ਰਿਹਾ ਵੀ ਤੁਹਾਡੇ ਕੰਮ ਕਰੋ ਕਿੱਥੇ ਹੈ, ਕਿੰਨੀ ਦੇਰ ਤੁਸੀਂ ਰਾਮ ਮੰਦਿਰ 'ਤੇ ਜਾਂ ਰਿਲੀਜਨ 'ਤੇ ਤੁਸੀਂ ਪੋਲੀਟਿਕਸ ਖੇਡ ਲਓਗੇ, ਹਿੰਦੂ ਮੁਸਲਮਾਨ 'ਤੇ ਕਿੰਨੀ ਦੇਰ ਪੋਲੀਟਿਕਸ ਖੇਡ ਲਓ।
ਹੂੰ ਜੀ। ਹੂੰ ਬਿਲਕੁਲ।
ਪਰ ਇਹ ਚੀਜ਼ਾਂ ਸਪਸ਼ਟ ਕਰਨੀਆਂ ਲੋਕਾਂ ਨੂੰ ਵੀ ਜ਼ਰੂਰੀ ਹੈ ਕਿ ਤੁਸੀਂ ਆਪਦੇ ਹੱਕ ਤੁਸੀਂ ਮੰਗਣੇ ਨੇ।
ਹੂੰ
ਤੁਸੀਂ ਸਵਾਲ ਪੁੱਛੋਗੇ ਵੀ ਸਾਡੇ ਹਲਕੇ 'ਚ ਇਹ ਚੀਜ਼ ਨਹੀਂ ਹੈਗੀ ਤਾਂ ਕਦੋਂ ਆਊਗੀ, ਸਾਨੂੰ ਅਸ਼ੋਰਟੀ ਦਿਓ। ਜੇ ਨਹੀਂ ਆਉਂਦੀ ਤਾਂ ਲੋਕ ਫਿਰ ਅਗਲੀ ਵਾਰੀ ਲੋਕਾਂ ਨੂੰ ਇਹ ਚੀਜ਼ ਪਤਾ ਹੋਵੇ ਵੀ ਇਹਨੇ ਇਹ ਕੰਮ ਨਹੀਂ ਕੀਤੇ।
ਹੂੰ
ਉਮੀਦ ਕਰਦੇ ਹਾਂ ਕਿ ਇੱਦਾਂ ਦੇ ਜਿਹੜੇ ਕਿਰਦਾਰ ਨੇ ਪੋਲੀਟਿਕਸ 'ਚ, ਉਹ ਲੋਕ ਅਵੇਅਰ ਰਹਿਣਗੇ ਉਹਨਾਂ ਕੋਲੋਂ ਵੀ ਜੋ ਸਿਰਫ ਇੱਧਰ ਉੱਧਰ ਜਾਣ ਦੀ ਬਜਾਏ ਵੀ ਆਪਣੀਆਂ ਪਾਰਟੀਆਂ ਹੀ ਬਦਲੀ ਜਾਂਦੇ ਆ, ਵੀ ਜਿਹੜੀ ਜਿਹੜੀ ਪਾਰਟੀ ਸਟਰੋਂਗ ਲੱਗੀ ਉੱਧਰ ਚਲੇ ਗਏ ਵੀ ਅਸੀਂ MP ਬਣਨਾ।
ਹੂੰ ਜੀ।
ਉਹਨਾਂ ਤੋਂ ਬਚ ਕੇ, ਜਿੰਨਾ ਬਚ ਸਕਦੇ ਹੋ ਉਨਾ ਬਚ ਕੇ।
ਜੀ।